ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਪ੍ਰਗਟ ਸਿੰਘ ਇੰਚਾਰਜ।
ਕਿਹੜੇ ਵਿਭਾਗ ਤੋਂ ਜੀ ਸਰ?
ਅਸੀਂ ਜੰਗਲਾਤ ਵਿਭਾਗ ਤੋਂ ਜੀ, ਰਈਏ ਤੋਂ।
ਤੁਸੀਂ ਪਿੰਡ ਦੁਲਚੀਪੁਰ ਪਹੁੰਚੇ, ਕੀ ਮਾਮਲਾ ਧਿਆਨ ਦੇ ਵਿੱਚ ਆਇਆ ਤੇ ਕੀ ਕਾਰਵਾਈ ਜਿਹੜੀ ਆ ਉਹ ਮਹਿਕਮੇ ਵੱਲੋਂ ਇੱਥੇ ਕੀਤੀ ਜਾਵੇਗੀ?
ਸਰਦਾਰ, ਆਪਣਾ ਇਹਦੇ ਵਿੱਚ ਇਹ ਆ ਵੀ ਸਤਨਾਮ ਸਿੰਘ ਸਨ of Pal Singh ਦੇ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਆ ਜੀ।
ਜੀ ਜੀ।
ਅੰਮ੍ਰਿਤਸਰ।
ਜੀ ਜੀ।
ਉਹਦੇ ਵਿੱਚ ਉਹ ਸਾਨੂੰ ਮਾਰਕ ਹੋ ਕੇ ਆਈ ਆ ਵੀ ਦੁਲਚੀਪੁਰ ਪਿੰਡ ਦੇ ਵਿੱਚ ਕੁਝ ਦਰਖਤ ਕੱਟੇ ਗਏ ਸਰਕਾਰੀ ਸਕੂਲ ਦੇ ਅੰਦਰ।
ਜੀ ਜੀ।
ਅਸੀਂ ਅੱਜ ਦੇਖਣ ਆਇਆ ਤੇ ਆਣ ਕੇ ਮਾਸਟਰ ਜੀ ਸਤਿੰਦਰ ਸਿੰਘ ਜੀ ਨੂੰ ਪੁੱਛਿਆ ਵੀ ਇਹਦੇ ਵਿਭਾਗ ਦੇ ਵਿੱਚ ਸਾਡੇ ਕੋਲੋਂ ਰਿਜ਼ਰਵ ਕੀਮਤ ਤੁਹਾਂ ਲਵਾਈ ਆ ਜਾਂ ਨਹੀਂ? ਉਹ ਕਹਿੰਦੇ ਵੀ ਨਹੀਂ। ਔਰ ਕੇ ਇਹ ਬਣਦਾ ਹੈ ਵੀ ਇਹਨਾਂ ਵੱਲੋਂ ਪੰਚਾਇਤ ਨਾਲ ਸਹਿਮਤ ਹੋ ਕੇ ਉਹ ਆਪਣਾ ਮਤਾ ਪਵਾਉਂਦੇ, ਮਤੇ ਦੇ ਅਧੀਨ ਉਹ ਸਾਡੇ ਕੋਲ ਆਉਂਦੀ ਰਿਜ਼ਰਵ ਕੀਮਤ ਵਾਸਤੇ, ਤਾਂ ਫਿਰ ਅਸੀਂ ਇਹਨਾਂ ਦਰਖਤਾਂ ਨੂੰ ਮਾਰਕ ਕਰਕੇ ਜਾਂਦੇ। ਉਹਦੀ ਜੋ ਹੀ ਬਣਦੀ ਕੀਮਤ ਹੋਊਗੀ, ਉਹ ਇਹਨਾਂ ਨੂੰ ਪਿੰਡ ਨੂੰ ਤੇ ਪਲੱਸ DO ਸਾਹਿਬ ਹੁੰਦੇ ਜੀ ਇਹਨਾਂ ਦੇ ਮਾਸਟਰ, ਉਹਨਾਂ ਨੂੰ ਸੂਚਿਤ ਵਾਸਤੇ ਭੇਜਿਆ ਜਾਂਦਾ ਵਾ। ਹਾਂਜੀ।
ਸਰ, ਇਹਨਾਂ ਦਾ ਫਰਜ਼ ਬਣਦਾ ਸੀ ਆਪਣੇ ਮਹਿਕਮੇ ਨੂੰ ਲਿਖਦੇ ਤੇ ਉਹ ਜੰਗਲਾਤ ਵਿਭਾਗ ਤੋਂ ਪਰਮਿਸ਼ਨ ਲੈਂਦੇ ਤੇ ਅਖਬਾਰ ਦੇ ਵਿੱਚ ਕੋਈ ਐਡ ਆਉਂਦੀ।
ਬਿਲਕੁਲ ਜੀ, ਉਹਦੀ ਜੋ ਵੀ ਕੀਮਤ ਲੱਗਦੀ, ਉਹਦੇ ਵਿੱਚ ਭਾਵੇਂ 2000 ਰੁਪਈਆ, ਭਾਵੇਂ 5000 ਪਾ ਕੇ, ਉਤੋਂ ਪਲੱਸ ਜਿਹੜਾ ਕਿ ਉਹ ਦਰਖਤਾਂ ਦੀ ਮਤਲਬ ਕਿ ਉਹ ਵੇਚ ਸਕਦੇ ਸੀ।
ਹੁਣ ਸਰ, ਕਿਹਦੇ ਤੇ ਕਾਰਵਾਈ ਹੋਊਗੀ?
ਇਹ ਇਹਨਾਂ ਅਸੀਂ ਤੇ ਆਪਣੇ ਵੱਲੋਂ ਜੋ ਵੀ ਇਹਨਾਂ ਲਿਖ ਕੇ ਲੈ ਚੱਲੇ ਆ, ਉਹ ਬਣਦੀ ਜੋ ਵੀ ਵਿਭਾਗੀ ਕਾਰਵਾਈ ਹੋਊ ਸਾਡੇ ਡਿਪਾਰਟਮੈਂਟ ਵੱਲੋਂ ਉਹ ਕਰ ਦਿੱਤੀ ਜਾਵੇ।
ਟੀਚਰ ਦੇ ਕਿ ਸਰਪੰਚ ਤੇ ਵੀ?
ਇਹ ਦੋਨਾਂ ਤੇ ਜੀ।
ਚਲੋ।